ਤੁਸੀਂ ਸਾਡੇ ਦੁਆਰਾ ਬਣਾਈ ਗਈ ਕਿਤਾਬ ਨੂੰ ਐਪ ਦੇ ਉੱਪਰ ਜਾ ਕੇ ਪਰਚੇਜ਼ ਕਰ ਸਕਦੇ ਹੋ ਤੇ ਉੱਥੋਂ ਡਾਇਰੈਕਟ ਡਾਊਨਲੋਡ ਕਰ ਸਕਦੇ ਹੋ ਤੇ ਇਸ ਦੀ ਜਿਹੜੀ ਵੈਲਿਡਿਟੀ ਉਹ ਲਾਈਫ ਟਾਈਮ ਰਹੇਗੀ। ਧੰਨਵਾਦ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੀ ਪੜ੍ਹਾਈ ਵੀ ਜਿਹੜੀ ਹੈ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਆਪਾਂ ਕੁਝ ਕੁ ਕਲਾਸਾਂ ਜਿਹੜੀਆਂ ਨੇ ਉਹ ਲਗਾ ਰਹੇ ਹਾਂ ਤੇ ਜਿਹੜੀਆਂ ਕਿ ਤੁਹਾਨੂੰ ਜਿਹੜੀਆਂ YouTube ਤੇ ਥਿਊਰੀ ਕਲਾਸਿਸ ਵੀ ਮਿਲ ਰਹੀਆਂ, ਪਰ ਨਾਲ ਹੀ ਆਪਾਂ ਜਲਦ ਹੀ MCQ series ਜਿਹੜੀ ਥਿਊਰੀ ਕਲਾਸਾਂ ਤੋਂ ਬਿਨਾਂ, ਵੈਸੇ ਤਾਂ ਆਪਾਂ ਇੱਕ ਡੈਮੋ ਹੀ ਆ ਥਿਊਰੀ ਕਲਾਸ ਦਾ, ਠੀਕ ਹੈ। ਇਸੇ ਤਰੀਕੇ ਦੇ ਨਾਲ ਇਸ ਤੋਂ ਵੀ ਡੀਪਲੀ ਆਪਾਂ ਪੇਡ ਕਲਾਸ ਦੇ ਵਿੱਚ ਪੜ੍ਹਦੇ ਹਾਂ, ਠੀਕ ਹੈ। ਸੋ ਜਿਵੇਂ ਆਪਾਂ YouTube ਤੇ ਕਰਦੇ ਹਾਂ, ਪੇਡ ਕਲਾਸਾਂ ਦੇ ਵਿੱਚ ਜੇਕਰ ਕਿਸੇ ਨੇ ਸਾਰਾ ਸਿਲੇਬਸ ਕਵਰ ਕਰਨਾ ਹੋਵੇ ਤਾਂ ਪੇਡ ਕਲਾਸ ਤੁਸੀਂ ਲੈ ਸਕਦੇ ਹੋ। ਤਾਂ ਜੇਕਰ ਕਿਸੇ ਵੀ ਵਿਦਿਆਰਥੀ ਨੇ qualify paper A, master cadre Punjabi syllabus batch, lecturer cadre syllabus batch ਦੀ ਤਿਆਰੀ ਕਰਨੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9115877257 ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਅੱਜ ਆਪਣੇ ਕੋਲੇ ਸੱਭਿਆਚਾਰ ਦੇ ਟੌਪਿਕ ਦੇ ਵਿੱਚੋਂ ਮੋਸਟ ਇੰਪੋਰਟੈਂਟ ਜਿਹੜੇ ਟੌਪਿਕ ਨੇ ਬਚਦੇ, ਉਹ ਆਪਾਂ ਦੇਖਾਂਗੇ। ਸੋ ਅੱਜ ਵਾਲੀ ਕਲਾਸ ਦੇ ਵਿੱਚ ਕਲਾਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਹਰ ਚੀਜ਼ ਨੂੰ ਸਿੱਖ ਸਕੋਗੇ। ਚਾਹੇ ਤੁਸੀਂ ਲੈਕਚਰਾਰ ਕੇਡਰ ਪੰਜਾਬੀ ਦੀ ਤਿਆਰੀ ਕਰ ਰਹੇ ਹੋ, ਸਿਲੇਬਸ ਬੈਚ ਦੀ ਰਿਗਾਰਡਿੰਗ ਤਿਆਰੀ ਕਰ ਰਹੇ ਹੋ, ਜਾਂ ਫਿਰ ਤੁਸੀਂ master cadre ਪੰਜਾਬੀ ਦੀ ਤਿਆਰੀ ਕਰ ਰਹੇ ਹੋ, ਤੁਸੀਂ ਸਾਰਿਆਂ ਦੇ ਲਈ ਇਹ ਕਲਾਸ ਜਿਹੜੀ ਹੈਗੀ ਹੈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜਿੰਨਾ ਵੀ ਸੱਭਿਆਚਾਰ ਵਾਲਾ ਟੌਪਿਕ ਆ ਅਸੀਂ ਹਾਈ ਲੈਵਲ ਤੇ ਹੀ ਕਰਨਾ। ਤਾਂ ਪੰਜਾਬ ਵਿੱਚ ਤਿੱਥਾਂ ਨਾਲ ਸੰਬੰਧਿਤ ਤਿਉਹਾਰ ਜਿਹੜੇ ਨੇ ਬਹੁਤ ਮਹੱਤਵਪੂਰਨ ਹੈ ਤੇ ਇਹਨਾਂ ਨੂੰ ਅਸੀਂ ਸਮਝਣਾ ਹੈ ਕਿ ਕਿਹੜਾ ਤਿਉਹਾਰ ਕਦੋਂ ਹੁੰਦਾ ਹੈ। ਤਾਂ ਪਹਿਲਾ ਪੁਆਇੰਟ ਸਾਡੇ ਕੋਲੇ ਸਕਰੀਨ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੈ ਕਿ ਚੰਨ ਦੀਆਂ ਤਿੱਥਾਂ ਨਾਲ ਸੰਬੰਧਿਤ ਪੂਰਨਮਾਸ਼ੀ ਤੇ ਮੱਸਿਆ ਆਦਿ ਖੂਹ ਦੀਆਂ ਟਿੰਡਾਂ ਵਾਂਗ ਗੇੜੇ ਪਾਏ ਫਿਰਦੇ ਆ, ਪੂਰਬ ਇਕਾਦਸ਼ੀ ਰਹਿੰਦੇ ਹਨ। ਫਿਰ ਸੰਗਰਾਂਦ ਹਰ ਮਹੀਨੇ ਨਵੇਂ ਮੂੰਹ ਆਉਂਦੀ ਹੈ, ਫਿਰ ਸੰਗਰਾਂਦ ਆਉਂਦੀ ਹੈ, ਠੀਕ ਹੈ, ਮੱਸਿਆ ਤੋਂ ਬਾਅਦ, ਪੂਰਬ ਇਕਾਦਸ਼ੀ ਤੋਂ ਬਾਅਦ। ਪੰਜਾਬ ਵਿੱਚ ਨਵਾਂ ਵਰ੍ਹਾ ਚੇਤਰ ਦੀ ਏਕਮ ਤੋਂ ਸ਼ੁਰੂ ਹੁੰਦਾ ਹੈ। ਪੁੱਛਿਆ ਗਿਆ ਸਵਾਲ ਹੈ ਕਿ ਪੰਜਾਬ ਦੇ ਵਿੱਚ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ, ਤਾਂ ਚੇਤਰ ਦੀ ਏਕਮ ਨੂੰ। ਇਸ ਦਿਨ ਨਵਾਂ ਸੰਮਤ ਮਨਾਇਆ ਜਾਂਦਾ ਹੈ। ਰੁੱਤ ਦਾ ਸਵਾਦ ਮਾਣਨ ਲਈ ਨਵੀਂ ਕਣਕ ਦੀਆਂ ਬੱਲੀਆਂ ਛੋਲਿਆਂ ਦੀਆਂ ਹੋਲਾਂ ਨੂੰ ਭੁੰਨ ਕੇ ਖਾਇਆ ਜਾਂਦਾ ਹੈ। ਵੀ ਨਵੀਂ ਕਣਕ ਆਈ ਹੈ, ਨਵੇਂ ਸਾਲ ਤੇ ਨਵਾਂ ਕੋਈ ਵੀ ਅੰਨ ਲਾ ਲਓ ਜੋ ਆਇਆ, ਉਸ ਨੂੰ ਜਦੋਂ ਰੀਤ ਦੇ ਮੁਤਾਬਕ ਅੰਨ ਪਕਾ ਕੇ ਖਾਧਾ ਜਾਂਦਾ ਹੈ ਤਾਂ ਉਸ ਨੂੰ ਅੰਨ ਨਵਾਂ ਕਰਨਾ ਵੀ ਕਹਿੰਦੇ ਆ। ਸੋ ਇਸ ਨੂੰ ਨੋਟ ਕਰਿਓ ਕਿ ਅੰਨ ਨਵਾਂ ਕਰਨਾ ਕੀ ਹੁੰਦਾ ਹੈ, ਕਿ ਨਵਾਂ ਜਦੋਂ ਕੋਈ ਅੰਨ ਆਉਂਦਾ ਘਰੇ, ਕਣਕ, ਛੋਲੇ, ਮੱਕੀ, ਬਾਜਰਾ ਜੋ ਵੀ ਅਸੀਂ ਬੀਜਦੇ ਸੀ, ਉਹਦਾ ਜਦੋਂ ਅਸੀਂ ਕੁਝ ਪਕਾ ਕੇ ਰਿੰਨ ਕੇ ਖਾਂਦੇ ਸੀ, ਠੀਕ ਹੈ, ਜਾਂ ਭੁੰਨ ਕੇ ਖਾਂਦੇ ਸੀ, ਤਾਂ ਉਹਨੂੰ ਅਸੀਂ ਅੰਨ ਨਵਾਂ ਕਰਨਾ ਕਹਿੰਦੇ ਸੀ।
ਚੇਤਰ ਸੁਦੀ ਅੱਠਵੀਂ ਨੂੰ ਦੇਵੀ ਦੇ ਉਪਾਸਕ ਕੰਜਕਾਂ ਕਰਦੇ ਹਨ। ਇਸ ਦਿਨ ਕੁਆਰੀਆਂ ਕੁੜੀਆਂ, ਜਿਨ੍ਹਾਂ ਨੂੰ ਕੰਜਕਾਂ ਕਹਿੰਦੇ ਆ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਉਹਨਾਂ ਨੂੰ ਕੋਈ ਸੂਟ ਦੇ ਦਿੰਦਾ, ਕੋਈ ਚੁੰਨੀਆਂ ਦੇ ਦਿੰਦਾ ਦੇਵੀ ਨੂੰ ਖੁਸ਼ ਕਰਨ ਦੇ ਲਈ। ਉਹਨਾਂ ਨੂੰ ਕੜਾਹ ਪੂੜੀਆਂ ਆਦਿ ਖਵਾਇਆ ਜਾਂਦਾ। ਇਸ ਤੋਂ ਬਿਨਾਂ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਵੀ ਦਿੱਤੀਆਂ ਜਾਂਦੀਆਂ ਕੰਜਕਾਂ ਦੇ ਵਿੱਚ। ਚੇਤਰ ਸੁਦੀ 9 ਨੂੰ ਰਾਮਨੌਮੀ ਦਾ ਤਿਉਹਾਰ ਆਉਂਦਾ ਅਤੇ ਰਾਮਨੌਮੀ ਦਾ ਤਿਉਹਾਰ ਤੁਹਾਨੂੰ ਪਤਾ ਹੈ ਸ਼੍ਰੀ ਰਾਮਚੰਦਰ ਜੀ ਦੀ ਮਹਿਮਾ ਦੇ ਵਿੱਚ ਭਜਨ ਗਾਏ ਜਾਂਦੇ ਆ ਜਾਂ ਇਹ ਤਿਉਹਾਰ ਹੀ ਸ਼੍ਰੀ ਰਾਮਚੰਦਰ ਜੀ ਦੇ ਨਾਲ ਸੰਬੰਧਿਤ ਹੈ। ਫਿਰ ਅਗਲਾ ਸਾਡੇ ਕੋਲੇ ਪੁਆਇੰਟ ਆਉਂਦਾ ਹੈ ਕਿ ਭਾਦਰੋਂ ਦੇ ਮਹੀਨੇ ਗੁੱਗਾ ਨੌਮੀ ਦਾ ਤਿਉਹਾਰ ਆਉਂਦਾ। ਬਿਲਕੁਲ, ਗੁੱਗਾ ਨੌਮੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਗੂਗਲ ਇੱਕ ਰਾਜਾ ਸੀ, ਇਹ ਪੁੱਛਿਆ ਗਿਆ ਸਵਾਲ, ਯੋਧਾ ਰਾਜਾ ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਤੇ ਗੁੱਗਾ ਨੌਮੀ ਜਿਹੜੀ ਹੈਗੀ ਹੈ ਭਾਦੋਂ ਦੇ ਮਹੀਨੇ ਦੇ ਵਿੱਚ ਮਨਾਈ ਜਾਂਦੀ ਹੈ। ਤੇ ਇਹ ਤਿਉਹਾਰ ਜਿਹੜਾ ਹੈਗਾ ਇਹ ਸੱਪਾਂ ਦੇ ਨਾਲ ਸੰਬੰਧਿਤ ਹੈ ਤੇ ਸੱਪਾਂ ਦੀਆਂ ਖੁੱਡਾਂ ਦੇ ਵਿੱਚ ਲੱਸੀ ਜਿਹੜੀ ਹੈ ਉਹ ਪਾਈ ਜਾਂਦੀ ਹੈ। ਇਹ ਇੰਪੋਰਟੈਂਟ ਪੁਆਇੰਟ ਹੈ, ਨੋਟ ਕਰਕੇ ਰੱਖਿਓ ਕਿ ਇਹ ਜਿਹੜੀ ਗੁੱਗਾ ਨੌਮੀ ਦੇ ਦਿਨ ਭਾਦੋਂ ਦੇ ਵਿੱਚ ਆਉਂਦਾ, ਜਿਹੜਾ ਕਿ ਇਸ ਦਿਨ ਸੱਪਾਂ ਦੀਆਂ ਖੁੱਡਾਂ ਵਿੱਚ ਲੱਸੀ ਵੀ ਪਾਈ ਜਾਂਦੀ ਹੈ ਤੇ ਘਰਾਂ ਦੇ ਵਿੱਚ ਮਿੱਠੀਆਂ ਸੇਵੀਆਂ ਰਿੰਨੀਆਂ ਜਾਂਦੀਆਂ। ਦੂਸਰਾ ਪੁਆਇੰਟ ਇਹ ਵੀ ਨੋਟ ਰੱਖਣਾ ਹੈ, ਭਾਦਰੋਂ ਦੀ ਕ੍ਰਿਸ਼ਨ ਪੱਖ ਦੀ ਅੱਠਵੀਂ ਨੂੰ ਜਨਮ ਅਸ਼ਟਮੀ ਵਜੋਂ ਵੀ ਮਨਾਇਆ ਜਾਂਦਾ। ਇੱਕ ਤਿਉਹਾਰ ਆ ਜਾਂਦਾ ਜਨਮ ਅਸ਼ਟਮੀ। ਸੋ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਹੈਗਾ ਉਹ ਭਾਦਰੋਂ ਦੀ ਕ੍ਰਿਸ਼ਨ ਪੱਖ ਨੂੰ ਆ ਜਾਂਦਾ। ਫਿਰ ਅਗਲਾ ਸਾਡੇ ਕੋਲੇ ਪੁਆਇੰਟ ਹੈਗਾ, ਹਨੇਰੇ ਪੱਖ ਦੀਆਂ 15 ਤਿੱਥਾਂ ਨੂੰ ਸ਼ਰਾਧ ਕੀਤੇ ਜਾਂਦੇ ਆ ਤੇ ਸ਼ਰਾਧਾਂ ਤੋਂ ਬਾਅਦ ਨਰਾਤੇ ਆ ਜਾਂਦੇ ਆ, ਜੋ ਕਿ ਅੱਸੂ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤਿੱਥ ਤੱਕ ਚੱਲਦੇ ਆ। ਇਹਨਾਂ ਤਿੱਥਾਂ ਵਿੱਚ ਮਾਤਾ ਗੌਰਜਾਂ ਤੇ ਸਾਂਝੀ ਮਾਈ ਦੀ ਪੂਜਾ ਵੀ ਕੀਤੀ ਜਾਂਦੀ ਹੈ। ਸੋ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਕਿ ਵਰਤ ਜਿਹੜੇ ਰੱਖਦੀਆਂ ਬੁੜੀਆਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਪਤਾ ਹੀ ਹੁੰਦਾ ਹੈ ਕਿ ਕਦੋਂ ਇਹ ਮਹੀਨੇ ਕਿਹੜੇ ਮਹੀਨੇ ਦੇ ਵਿੱਚ ਆਉਂਦੇ ਆ। ਸ਼ਰਾਧਾਂ ਤੋਂ ਬਾਅਦ ਨਰਾਤੇ ਆ ਜਾਂਦੇ ਆ, ਜੋ ਕਿ ਅੱਸੂ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤਿੱਥ ਤੱਕ ਚੱਲਦੇ ਆ। ਇਹਨਾਂ ਤਿੱਥਾਂ ਵਿੱਚ ਮਾਤਾ ਗੋਰਜਾਂ ਤੇ ਸਾਂਝੀ ਮਾਈ ਦੀ ਪੂਜਾ ਵੀ ਕੀਤੀ ਜਾਂਦੀ ਹੈ, ਦੋਨੇ ਮਾਤਾਵਾਂ ਦੀ, ਠੀਕ ਹੈ। ਕੱਤਕ ਦੀ ਪੂਰਨਮਾਸ਼ੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਵੀ ਆਉਂਦਾ ਹੈ। ਕੱਤਕ ਦੀ ਹਨੇਰੇ ਪੱਖ ਦੀ ਚੌਥੀ ਤਿੱਥ ਨੂੰ ਕਰਵਾ ਚੌਥ ਵੀ ਆਉਂਦਾ, ਠੀਕ ਹੈ। ਇਸ ਤੋਂ 4 ਦਿਨ ਬਾਅਦ ਅਸ਼ਟਮੀ ਨੂੰ ਔਲਾਦ ਦੀ ਸੁੱਖ ਸ਼ਾਂਤੀ ਅਤੇ ਤੰਦਰੁਸਤੀ ਦੇ ਲਈ ਨਿਰਜਲਾ ਵਰਤ ਰੱਖ ਕੇ ਅਹੋਈ ਦੇਵੀ ਦੀ ਪੂਜਾ ਵੀ ਕੀਤੀ ਜਾਂਦੀ ਹੈ। ਸੋ ਇਸ ਨੂੰ ਵੀ ਆਪਾਂ ਧਿਆਨ ਵਿੱਚ ਰੱਖਾਂਗੇ। ਅਹੋਈ ਮਾਤਾ ਦੀ ਜਿਹੜੀ ਪੂਜਾ ਹੈ ਉਹ ਅਸੀਂ ਔਲਾਦ ਪ੍ਰਾਪਤੀ ਲਈ ਵੀ ਕਰਦੇ ਹਾਂ ਜਾਂ ਔਲਾਦ ਦੀ ਸੁੱਖ ਸ਼ਾਂਤੀ ਦੇ ਲਈ ਵੀ ਕਰਦੇ ਹਾਂ। ਅਗਲਾ ਸਾਡੇ ਕੋਲੇ ਆ ਜਾਂਦਾ ਝੱਕਰੀ ਦਾ ਵਰਤ। ਕਰਵਾ ਚੌਥ ਤੋਂ 3 ਦਿਨ ਮਗਰੋਂ ਹਨੇਰੇ ਪੱਖ ਦੀ ਸੱਤੇ ਨੂੰ ਰੱਖਿਆ ਜਾਂਦਾ। ਇਹ ਵਰਤ ਅੱਸੂ ਕੱਤਕ ਭਾਵ ਅਕਤੂਬਰ ਦੇ ਅਖੀਰ ਜਾਂ ਨਵੰਬਰ ਵਿੱਚ ਅਸ਼ਟਮੀ ਵਾਲੇ ਦਿਨ ਹੁੰਦਾ ਹੈ। ਇਹ ਵਰਤ ਮਾਂ ਆਪਣੇ ਪੁੱਤ ਦੀ ਸੁੱਖ ਸਲਾਮਤੀ ਦੇ ਲਈ ਕਰਦੀ ਹੈ, ਸੁੱਖ ਸਲਾਮਤੀ ਦੇ ਲਈ, ਪੁੱਤਰ ਦੀ ਸੁੱਖ ਸ਼ਾਂਤੀ ਦੇ ਲਈ। ਜਾਦੂ ਟੂਣੇ, ਜਾਦੂ ਦੇ ਰੂਪ ਲਈ ਲੋਕ ਸਮੂਹ ਵਿੱਚ ਜਾਦੂ ਟੂਣਾ ਸ਼ਬਦ ਜ਼ਿਆਦਾ ਪ੍ਰਚਲਿਤ ਹੈ।
ਜਾਦੂ ਟੂਣੇ ਦੀਆਂ ਪ੍ਰਸਿੱਧ ਵਿਧੀਆਂ ਜੰਤਰ ਮੰਤਰ ਤੰਤਰ, ਧਾਗੇ, ਤਵੀਤ, ਝਾੜ ਫੂਕ। ਜਿਵੇਂ ਆਪਾਂ ਆਪ ਹੀ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਜਿਹੜਾ ਸੱਭਿਆਚਾਰ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਵਿੱਚ ਲੋਕਾਂ ਵੱਲੋਂ ਵਹਿਮ ਭਰਮ ਬਹੁਤ ਕੀਤੇ ਜਾਂਦੇ ਹੈ। ਸੋ ਇਹਨਾਂ ਵਹਿਮ ਭਰਮਾਂ ਦੇ ਵਿੱਚੋਂ, ਵਿਸ਼ਵਾਸਾਂ ਦੇ ਵਿੱਚੋਂ ਹੀ ਜਿਹੜਾ ਹੈਗਾ ਅੱਗੋਂ ਜਾਦੂ ਟੂਣੇ ਲਫ਼ਜ਼ ਜਿਹੜਾ ਹੈਗਾ ਉਹ ਆਉਂਦਾ। ਲੋਕ ਜਿਹੜੇ ਨੇ ਉਹ ਇਹਨਾਂ ਤੋਂ, ਬੁਰਾਈਆਂ ਤੋਂ ਜਾਂ ਕਿਸੇ ਵੀ ਭੂਤ ਪ੍ਰੇਤ ਤੋਂ, ਬੁਰੀ ਬਲਾ ਤੋਂ ਬਚਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਟੋਟਕੇ ਉਹ ਕਰਦੇ ਆ। ਠੀਕ ਹੈ, ਧਾਗੇ ਤਵੀਤ ਹੋ ਗਏ, ਝਾੜ ਫੂਕ ਹੋ ਗਏ, ਸਾਰਾ ਕੁਝ ਹੋ ਗਿਆ। ਫਿਰ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਦੇਖਣਾ ਹੈ ਕਿ ਮੰਤਰਾਂ ਦਾ ਵਿਸ਼ਾਲ ਖੇਤਰ ਹੈ ਅਤੇ ਇਸ ਨੂੰ ਦੋ ਵਰਗਾਂ ਵਿੱਚ ਰੱਖ ਲਿਆ ਜਾਂਦਾ ਹੈ, ਪਰਮਾਰਥਕ ਮੰਤਰ ਅਤੇ ਲੋਕ ਮੰਤਰ। ਪਹਿਲੇ ਵਾਲੇ ਜਿਹੜੇ ਪਰਮਾਰਥਕ ਮੰਤਰ ਹੈ, ਨੋਟ ਰੱਖਿਓ, master cadre lecturer cadre ਦੇ ਵਿੱਚ ਇਹ ਪੁੱਛਿਆ ਜਾਣ ਵਾਲਾ ਸਵਾਲ ਹੈ ਅਤੇ qualify paper A ਦੇ ਵਿੱਚ ਪੁੱਛੇ ਗਏ ਹੈ। ਵਿਆਹ ਸ਼ਾਦੀ, ਹਵਨ ਆਦਿ ਸਮੇਂ ਵਰਤੇ ਜਾਣ ਵਾਲੇ ਪਰਮਾਰਥਕ ਮੰਤਰ। ਹਾਂ, ਜੇ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਵਿੱਚ ਜਾਣਾ ਤਾਂ ਰਾਜੇ ਉੱਥੇ ਤੁਹਾਨੂੰ ਘੱਟ ਇਸ ਤਰ੍ਹਾਂ ਦੇ ਸਵਾਲ ਦੇਖਣ ਨੂੰ ਮਿਲਣਗੇ, ਪਰ ਜੇਕਰ ਤੁਸੀਂ ਹਾਈ ਲੈਵਲ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਜਿਵੇਂ PCS ਹੋ ਗਿਆ ਜਾਂ ਫਿਰ ਆਪਣੇ ਕੋਲੇ ਐਕਸਾਈਜ਼ ਇੰਸਪੈਕਟਰ ਹੋ ਗਿਆ ਜਾਂ ਫਿਰ ਇੰਸਪੈਕਟਰ ਪੰਜਾਬ ਪੁਲਿਸ ਦੇ ਵਿੱਚ ਹੋ ਗਈਆਂ, ਐਗਜ਼ਾਮ ਜਿਹੜੇ ਹਾਈ ਪੋਸਟ ਹੈ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਪੰਜਾਬੀ ਦੇ ਸਵਾਲ, ਪੰਜਾਬੀ ਸੱਭਿਆਚਾਰ ਦੇ ਸਵਾਲ ਜਿਹੜੇ ਨੇ ਉਹ ਪੁੱਛੇ ਜਾਂਦੇ ਆ। ਫਿਰ ਸਾਡੇ ਕੋਲੇ ਲੋਕ ਮੰਤਰ। ਰੋਜ਼ਾਨਾ ਜੀਵਨ ਦੀਆਂ ਲੋੜਾਂ ਦੀ ਪੂਰਤੀ ਤੋਂ ਲੈ ਕੇ ਭੂਤਾਂ ਪ੍ਰੇਤਾਂ ਦਾ ਸਾਇਆ ਉਤਾਰਨ, ਕਿਸੇ ਨੂੰ ਵੱਸ ਵਿੱਚ ਕਰਨ ਹੋਵੇ ਜਾਂ ਫਿਰ ਕਿਸੇ ਦਾ ਮਾਲੀ ਨੁਕਸਾਨ ਕਰਨਾ ਹੋਵੇ ਜਾਂ ਕਿਸੇ ਨੂੰ ਮਾਰਨਾ ਹੀ ਹੋਵੇ ਮੰਨ ਲਓ, ਤਾਂ ਉਸ ਦੇ ਲਈ ਵੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਾਦੂ ਦੇ ਕੁਝ ਰੂਪ ਇਸ ਪ੍ਰਕਾਰ ਹੈ। ਭੁਲਾਵਾਂ ਜਾਦੂ। ਭੁਲਾਵਾਂ ਜਾਦੂ ਜਿਹੜਾ ਹੈਗਾ ਪਹਿਲੇ ਨੰਬਰ ਵਾਲਾ, ਇਹ ਨਕਲ ਦੇ ਅਨੁਸਾਰ ਚੱਲਦਾ ਹੈ। ਮੀਂਹ ਪਵਾਉਣ ਲਈ ਮੀਂਹ ਦਾ ਸਵਾਂਗ ਭਰਨਾ, ਬਾਂਝ ਔਰਤ 'ਤੇ ਬੱਚੇ ਖਿਡਾਉਣ ਜਾਂ ਪਾਲਣ ਦੇ ਸਵਾਂਗ ਨਾਲ ਉਸਦੇ ਮੰਤਵ ਦੀ ਸਿੱਧੀ ਹੋ ਜਾਂਦੀ ਹੈ। ਭੁਲਾਵਾਂ ਜਾਦੂ ਅਸੀਂ ਕਦੋਂ ਕਰਦੇ? ਮੰਨ ਲਓ ਵੀ ਤੁਸੀਂ ਮੀਂਹ ਪਵਾਉਣਾ ਚਾਹੁੰਦੇ ਹੋ ਤਾਂ ਆਪਾਂ ਮੀਂਹ ਦਾ ਸਵਾਂਗ ਰਚੀਏ, ਹੈ ਨਾ, ਵੀ ਉੱਥੇ ਬੱਚੇ ਹੈ, ਫਿਰ ਆਪਾਂ ਮੀਂਹ ਦੇ ਬੂੰਦਾਂ ਸਿੱਟੀਏ ਕਿਸੇ 'ਤੇ ਵੀ, ਮਤਲਬ ਇਸ ਤਰੀਕੇ ਦੇ ਨਾਲ ਵੀ ਮੀਂਹ ਪਾਇਆ ਜਾਵੇ, ਬੱਚੇ ਖੇਡ ਰਹੇ ਆ ਮੀਂਹ ਦੇ ਥੱਲੇ, ਜਾਂ ਇਸ ਤਰੀਕੇ ਦਾ ਮਾਹੌਲ ਸਿਰਜ ਦਿੱਤਾ ਜਾਂਦਾ। ਤਾਂ ਇਹਨੂੰ ਅਸੀਂ ਭੁਲਾਵੇਂ ਜਾਦੂ ਦੇ ਵਿੱਚ ਕੀ ਹੁੰਦਾ ਕਿ ਜਿਹੜੀ ਚੀਜ਼ ਤੁਸੀਂ ਜਿਵੇਂ ਕਰਵਾਉਣਾ ਚਾਹੁੰਦੇ ਹੋ ਉਸ ਦੀ ਪਹਿਲਾਂ ਸਵਾਂਗ ਰਚਣੇ ਪੈਣਗੇ, ਪਹਿਲਾਂ ਨਕਲ ਕਰਨੀ ਪਊਗੀ, ਫਿਰ ਤੁਹਾਡਾ ਜਿਹੜਾ ਜਾਦੂ ਉਹ ਕਾਮਯਾਬ ਹੋ ਜਾਵੇਗਾ।
ਹਾਂਜੀ, ਕਿਸੇ ਵੀ ਵਿਦਿਆਰਥੀ ਨੇ qualify paper A ਦੇ ਲਈ ਜਿਹੜੀ ਪੰਜਾਬੀ ਦੀ ਕਿਤਾਬ ਲੈਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9115873257 ਨੰਬਰਾਂ ਦੇ ਉੱਪਰ।
ਅੱਗੇ ਸਾਡੇ ਕੋਲੇ ਲਾਗਵਾਂ ਜਾਦੂ। ਇਹ ਜਾਦੂ ਕਿਸੇ ਮੂਲ ਨਾਲ ਟੁੱਟੀ ਵਸਤੂ ਦੁਆਰਾ ਕੀਤਾ ਜਾਂਦਾ। ਇਸ ਵਿੱਚ ਮੰਨ ਲਓ ਆਪਾਂ ਕਿਸੇ ਦਾ, ਆਪਾਂ ਤਾਂ ਹੀ ਅਗਲਾ ਕਹਿ ਦਿੰਦਾ, ਪੁਰਾਣੇ ਸਮੇਂ ਦੇ ਵਿੱਚ ਲੋਕ ਕੀ ਕਹਿੰਦੇ, ਭਾਈ ਕਿਸੇ ਨੂੰ ਆਪਦਾ ਕੱਪੜਾ ਲੀੜਾ ਨਾ ਦਿਓ।
ਠੀਕ ਹੈ, ਕਿਸੇ ਨੂੰ ਆਪਦੀ ਚੀਜ਼ ਨਾ ਦਿਓ। ਉਹਦਾ ਕਾਰਨ ਹੁੰਦਾ ਸੀ ਵੀ ਭਾਈ ਲੋਕ ਵਿਸ਼ਵਾਸ ਕਰਦੇ ਸੀ ਵੀ ਕੋਈ ਜਾਦੂ ਕਰਾ ਦੂਗਾ। ਜਾਦੂ ਕੀ ਕਰਾ ਦੂਗਾ? ਜਿਵੇਂ ਮੰਨ ਲਓ ਵਾਲ ਦੀਆਂ ਕੋਈ ਵਾਲ ਕੰਘਾ ਦੇ ਤਾ ਆਪਾਂ ਕਿਸੇ ਨੂੰ ਵਾਹੁਣ ਦੇ ਲਈ। ਅੱਗੇ ਆਂਢ ਗੁਆਂਢ 'ਚ ਐਂ ਮੰਗ ਹੀ ਲੈਂਦੇ ਸੀ ਚੀਜ਼ਾਂ, ਕੋਈ ਕੱਪੜਾ ਲੀੜਾ ਜਾਂ ਕੋਈ ਹੋਰ ਵਸਤ। ਤਾਂ ਲੋਕ ਸਮਝਦੇ ਸੀ ਵੀ ਕਿਤੇ ਕੋਈ ਜਾਦੂ ਨਾ ਕੋਈ ਕਰਵਾ ਦੇ। ਜਿਵੇਂ ਇਹਦੇ ਵਿੱਚ ਕੀ ਹੁੰਦਾ ਸੀ ਵੀ ਕਿਸੇ ਮੂਲ ਬੰਦੇ ਦਾ ਕੱਪੜਾ ਹੋਵੇ, ਵਾਲ ਹੋਣ, ਉਹਨਾਂ ਨਾਲੋਂ ਕੋਈ ਵੀ ਇੱਕ ਲੱਟ ਤੋੜ ਕੇ ਕਿਸੇ ਤੋਂ ਜਾਦੂ ਕਰਵਾਤਾ, ਉਹਨੂੰ ਅਸੀਂ ਲਾਗਵਾਂ ਜਾਦੂ ਕਹਿੰਦੇ ਹਾਂ, ਜਿਹੜੀਆਂ ਮੂਲ ਚੀਜ਼ਾਂ ਦੇ ਨਾਲ ਜੁੜਿਆ ਹੁੰਦਾ, ਠੀਕ ਹੈ। ਭਾਵਨਾਤਮਕ ਜਾਦੂ ਹੁੰਦਾ। ਹੁਣ ਅਗਲਾ ਭਾਵਨਾਤਮਕ ਜਾਦੂ ਕਿਹੜਾ ਹੁੰਦਾ ਹੈ? ਕਿਸੇ ਦੇ ਪ੍ਰਭਾਵ ਨੂੰ ਤੋੜਨ ਲਈ ਵਰਤਿਆ ਜਾ ਸਕਦਾ। ਇਹਦੇ ਲਈ ਆਪਾਂ ਜੰਤਰ ਮੰਤਰ, ਤਵੀਤ ਆਦਿ ਦੀ ਵਰਤੋਂ ਵੀ ਕਰਦੇ ਹਾਂ। ਵੀ ਮੰਨ ਲਓ ਕੋਈ ਆਪਣੇ 'ਤੇ ਜਾਦੂ ਕਰਾਤਾ ਕਿਸੇ ਨੇ, ਜਿਹੜੇ ਉੱਪਰਲੇ ਜਾਦੂ ਆ, ਨਾਲ ਨਾਲ ਸੋਲਿਊਸ਼ਨ ਵੀ ਦਿੱਤਾ ਨਾ, ਭਲਾਵਾਂ ਜਾਦੂ, ਲਾਗਵਾਂ ਜਾਦੂ, ਇਹ ਮੰਨ ਲਓ ਕਰਤਾ ਵੀ ਇਹਨੂੰ ਆਪਾਂ ਤੋੜਨਾ ਵੀ ਹੈ, ਕੋਈ ਤਵੀਤ ਬਣਾ ਲਿਆ, ਕੋਈ ਮੰਤਰ ਬਣਵਾ ਪੜ੍ਹਨਾ ਹੈ, ਰੋਜ਼ ਪੜ੍ਹਨਾ ਦੇ ਦਿੰਦੇ ਆ, ਜੰਤਰ ਮੰਤਰ ਜੋ ਵੀ ਹੈ, ਤਾਂ ਉਹ ਭਾਵਨਾਤਮਕ ਜਾਦੂ ਦੇ ਵਿੱਚ ਆ ਜਾਂਦਾ ਵੀ ਦੂਸਰਿਆਂ ਤੋਂ ਆਪਾਂ ਛੁਟਕਾਰਾ ਕਿਵੇਂ ਪਵਾਈਏ, ਠੀਕ ਹੈ। ਅਗਲਾ ਹੈਗਾ ਭਾਵਾਤਮਕ ਜਾਦੂ, ਕਿਸੇ ਨੂੰ ਵੱਸ ਵਿੱਚ ਕਰਨ ਲਈ। ਕਿਸੇ ਨੂੰ ਵੱਸ 'ਚ ਕਰਨਾ, ਮੰਨ ਲਓ ਪ੍ਰੇਮੀ ਨੇ ਪ੍ਰੇਮਿਕਾ ਨੂੰ, ਇਸ ਤਰੀਕੇ ਦੇ ਨਾਲ ਕਿਸੇ ਵੀ ਤਰੀਕੇ ਦਾ, ਗੁਆਂਢੀਆਂ ਦੇ ਵਿੱਚ ਵੀ ਹੋ ਸਕਦਾ, ਜਾਂ ਕੋਈ ਬੁੜੀ ਬਹੁਤ ਲੜਦੀ ਹੈ, ਉਹਨੂੰ ਘੱਟ ਲੜਨਾ ਕਰਨ ਕਹਿ ਲਓ ਲੜਨਾ ਹਟਾਉਣਾ, ਉਹਦੇ ਲਈ ਵੀ ਹੋ ਸਕਦਾ, ਉਹਨੂੰ ਵੱਸ 'ਚ ਕਰਨਾ। ਤੋ ਇਸ ਤਰੀਕੇ ਦੇ ਨਾਲ ਉਹਨੂੰ ਆਪਾਂ ਕਿਸੇ ਨੂੰ ਵੀ ਵੱਸ 'ਚ ਕਰਨਾ ਹੋਵੇ ਤਾਂ ਉਹ ਭਾਵਨਾਤਮਕ ਜਾਦੂ ਕਰਵਾਇਆ ਜਾਂਦਾ ਹੈ। ਕਿਸੇ ਦੇ ਸਿਰ ਵਿੱਚ ਕੁਝ ਪਾ ਕੇ ਜਾਂ ਕੋਈ ਚੀਜ਼ ਵਿੱਚ ਮੰਤਰ ਨੂੰ ਖਵਾ ਕੇ ਇਹ ਜਾਦੂ ਕਰ ਦਿੱਤਾ ਜਾਂਦਾ ਹੈ ਅਤੇ ਇਹਨੂੰ ਅਸੀਂ ਭਾਵਾਤਮਕ ਜਾਦੂ ਆਖਦੇ ਹਾਂ। ਅਗਲਾ ਹੈਗਾ ਚਿੱਟਾ ਜਾਦੂ। ਚਿੱਟਾ ਜਾਦੂ ਟਿੱਡੀ ਦਲ ਨੂੰ ਰੋਕਣ, ਪਸ਼ੂਆਂ ਦੀਆਂ ਬਿਮਾਰੀਆਂ ਰੋਕਣ, ਝਗੜੇ ਕਾਕੜੇ ਨੂੰ ਰੋਕਣ ਲਈ ਵਰਤਿਆ ਜਾਣ ਵਾਲਾ ਜਾਦੂ ਆ। ਵੀ ਜਿਵੇਂ ਅਸਲ ਦੇ ਵਿੱਚ ਫਸਲਾਂ 'ਤੇ ਕੋਈ ਹਾਵੀ ਹੋ ਗਈ ਬਿਮਾਰੀ, ਠੀਕ ਹੈ, ਜਾਂ ਫਿਰ ਟਿੱਡੀ ਦਲ ਮੰਨ ਲਓ ਫਸਲਾਂ 'ਤੇ ਹਾਵੀ ਹੋ ਗਿਆ, ਤਾਂ ਉਸ ਨੂੰ ਰੋਕਣ ਲਈ ਵੀ ਜਾਂ ਫਿਰ ਕੋਈ ਝਗੜੇ ਨੂੰ ਖਤਮ ਕਰਨ ਦੇ ਲਈ ਚਿੱਟਾ ਜਾਦੂ ਕੀਤਾ ਜਾਂਦਾ ਸੀ। ਕਾਲਾ ਜਾਦੂ ਕੀਤਾ ਜਾਂਦਾ ਵੀ ਹੈ, ਹੁਣ ਵੀ ਕਿਹੜਾ ਲੋਕ ਹਟਦੇ ਆ। ਕਾਲਾ ਜਾਦੂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨਾ ਤਾਂ ਕਾਲਾ ਜਾਦੂ ਕਰ ਦਿਓ ਭਾਈ, ਕਾਲਾ ਜਾਦੂ, ਠੀਕ ਹੈ। ਅੱਗੇ ਰਸਮ ਰਿਵਾਜ। ਪੰਜਾਬੀ ਸੱਭਿਆਚਾਰ ਦੇ ਵਿੱਚ ਜਿੱਥੇ ਅਸੀਂ ਤਿੱਥ ਤਿਉਹਾਰ ਦੇਖਦੇ ਹਾਂ, ਤੁਸੀਂ ਤਿੱਥ ਤਿਉਹਾਰ ਜਿਹੜੇ ਨੇ ਬਹੁਤ ਘੱਟ ਦੇਖਿਆ, ਪਰ ਆਪਾਂ ਪੇਡ ਦੇ ਵਿੱਚ ਬਹੁਤ ਡੀਪਲੀ ਇਹਨਾਂ ਤਿੱਥ ਤਿਉਹਾਰਾਂ ਨੂੰ ਪਿੱਛੇ ਕਰ ਚੁੱਕੇ ਹਾਂ। ਸਥਾਨਕ ਮੇਲੇ ਹੋ ਗਏ ਜਿਵੇਂ, ਠੀਕ ਹੈ। ਤਾਂ ਪੰਜਾਬ ਵਿੱਚ ਤਿੱਥਾਂ ਨਾਲ ਸੰਬੰਧਿਤ ਤਿਉਹਾਰ ਜਿਹੜੇ ਬਣਦੇ ਸੀ, ਇੰਪੋਰਟੈਂਟ ਅਸੀਂ ਤਿੱਥਾਂ ਯਾਦ ਰੱਖਣੀਆਂ, ਠੀਕ ਹੈ, ਜਿਹੜੀਆਂ ਕਿ ਇਹਨਾਂ ਪੁਆਇੰਟਾਂ ਦੇ ਜ਼ਰੀਏ ਆਪਾਂ ਸ਼ਾਮਲ ਕਰਤੀਆਂ। ਅਤੇ ਜਾਦੂ ਟੂਣੇ ਆਪਾਂ ਦੇਖ ਲਿਆ, ਠੀਕ ਹੈ। ਫਿਰ ਸਾਡੇ ਕੋਲ ਰਸਮ ਰਿਵਾਜ ਹੈ। ਰਸਮ ਰਿਵਾਜ ਸਾਡੇ ਸੱਭਿਆਚਾਰ ਕਹਿ ਲਓ ਜਾਂ ਲੋਕ ਮਨਾਂ ਦੇ ਨਾਲ ਜੁੜਿਆ ਹੋਇਆ, ਵੀ ਜੇ ਭਾਈ ਤੂੰ ਆਹ ਕੰਮ ਕਰੇਗਾ ਤਾਂ ਵਧੀਆ ਰਹੇਗਾ, ਵੀ ਚੰਗਾ ਮੰਨਿਆ ਜਾਂਦਾ। ਤਾਂ ਰਸਮਾਂ ਜਾਂ ਰੀਤਾਂ ਲੋਕਚਾਰਾ, ਇਹਨੂੰ ਫੋਕ ਵੇਜ਼ ਵੀ ਆਖਦੇ ਹੈ, ਦਾ ਹੀ ਰੂਪ ਹੁੰਦੀਆਂ। ਇਹਨਾਂ ਦੀਆਂ ਪਾਲਣਾ ਨਾ ਕਰਨ ਵਾਲੇ ਸ਼ਖਸ ਦੀ ਸਮਾਜ ਨੁਕਤਾਚੀਨੀ ਤਾਂ ਕਰ ਹੀ ਸਕਦਾ, ਪਰ ਅਜਿਹਾ ਕਰਨਾ ਸਮਾਜਿਕ ਅਪਰਾਧ ਨਹੀਂ ਆ। ਇਸ ਲਈ ਸਮਾਜ ਅਜਿਹੇ ਵਿਅਕਤੀਆਂ ਲਈ ਕੋਈ ਸਜ਼ਾ ਤਜਵੀਜ਼ ਨਹੀਂ ਕਰਦਾ।
ਰਸਮਾਂ ਤੇ ਰੀਤਾਂ ਸਮਾਜਿਕ ਕਦਰਾਂ ਪ੍ਰਣਾਲੀ ਦਾ ਹੀ ਅੰਗ ਹੋਣ ਕਾਰਨ ਇਹਨਾਂ ਨੂੰ ਘੱਟ ਜਾਂ ਵੱਧ ਮਾਤਰਾ ਵਿੱਚ ਹਰ ਪੀੜ੍ਹੀ ਨਿਭਾਉਂਦੀ ਰਹੀ ਹੈ। ਰੀਤਾਂ ਜਾਂ ਰਸਮਾਂ ਇੱਕ ਤਰ੍ਹਾਂ ਦਾ ਕਰਮਕਾਂਡ ਹੀ ਹੁੰਦੀਆਂ, ਅਰਥਾਤ ਕਿਸੇ ਨਿਸ਼ਚਿਤ ਅਵਸਰ ਜਾਂ ਕਿਸੇ ਕਾਰਜ ਨੂੰ ਲੋਕਾਂ ਵੱਲੋਂ ਨਿਰਧਾਰਤ ਵਿਧੀ ਅਨੁਸਾਰ ਨਿਭਾਉਣਾ ਰਸਮ ਅਦਾ ਕਰਨਾ ਅਖਵਾਉਂਦਾ ਹੈ। ਇਸ ਤਰ੍ਹਾਂ ਰਸਮ ਨਿਭਾਈ ਜਾਂਦੀ ਹੈ ਤੇ ਵਾਰ-ਵਾਰ ਨਿਭਾਈ ਜਾਣ ਵਾਲੀ ਰਸਮ ਰੂੜ੍ਹ ਹੋ ਜਾਂਦੀ ਹੈ। ਹੁਣ ਸਮਝ ਗਏ ਆਪਾਂ ਰੂੜ੍ਹ ਸ਼ਬਦ ਵੀ ਪੁਰਾਣੀ ਹੋ ਜਾਂਦੀ ਹੈ। ਇਸ ਦਾ ਰਸਮ ਦਾ ਰੂੜ੍ਹ ਹੋ ਜਾਣਾ ਹੀ ਰਿਵਾਜ ਅਖਵਾਉਂਦਾ ਹੈ। ਠੀਕ ਹੈ, ਜਦੋਂ ਰਸਮਾਂ ਰੂੜ੍ਹ ਹੋ ਜਾਂਦੀਆਂ, ਪੁਰਾਣੀਆਂ ਹੋ ਜਾਂਦੀਆਂ, ਤਾਂ ਰਿਵਾਜ ਬਣ ਜਾਂਦੇ ਆ। ਇਸ ਤਰ੍ਹਾਂ ਰਸਮ ਦਾ ਰਿਵਾਜ ਬਣ ਜਾਣਾ ਹੀ ਉਸ ਨੂੰ ਲੋਕਧਾਰਾ ਦੇ ਖੇਤਰ ਦੀ ਚੀਜ਼ ਬਣਾਉਂਦਾ ਹੈ। ਠੀਕ ਹੈ, ਜਦੋਂ ਰਸਮਾਂ ਰਿਵਾਜ ਬਣ ਜਾਂਦੀਆਂ ਤਾਂ ਉਹ ਰਿਵਾਜ ਲੋਕਧਾਰਾ ਦੇ ਹਿੱਸੇ ਆਉਣੇ ਲਾਜ਼ਮੀ ਹੁੰਦੇ ਆ। ਮਤਲਬ ਰਿਵਾਜ ਆ ਭਾਈ, ਆਪਾਂ ਕਹਿ ਦਿੰਦੇ ਹਾਂ। ਜਨਮ ਨਾਲ ਸੰਬੰਧਿਤ ਰਸਮ ਰਿਵਾਜ। ਤਾਂ ਜਨਮ ਨਾਲ ਸੰਬੰਧਿਤ ਪਹਿਲੇ ਸਮੇਂ ਵਿੱਚ ਪ੍ਰੇਤ ਰੂਹਾਂ ਤੋਂ ਬਚਣ ਲਈ ਤੀਜੇ, ਪੰਜਵੇਂ, ਸੱਤਵੇਂ ਮਹੀਨੇ ਇਸਤਰੀ ਦੇ ਪੱਲੇ ਅਨਾਜ ਪਾਇਆ ਜਾਂਦਾ ਸੀ। ਜੇਕਰ ਕੁੜੀ ਸਹੁਰੇ ਘਰ ਹੋਵੇ ਤਾਂ ਇਹ ਅਨਾਜ ਪੇਕੇ ਪਰਿਵਾਰ ਵਾਲਿਆਂ ਨੇ ਹੀ ਭੇਜਣਾ ਹੁੰਦਾ ਹੈ। ਉਹ ਇਸ ਨੂੰ ਰਿੰਨ੍ਹ ਕੇ ਖਾਂਦੀ ਸੀ ਤੇ ਭਾਈਚਾਰੇ ਵਿੱਚ ਵੰਡ ਦਿੰਦੇ ਸੀ, ਕਿਉਂਕਿ ਉਸਦੀ ਮਾਂ ਉਸਦੀਆਂ ਵਿਸ਼ੇਸ਼ ਲੋੜਾਂ ਤੋਂ ਜਾਣੂ ਹੁੰਦੀ ਸੀ। ਇਸ ਕਰਕੇ ਜ਼ਿਆਦਾਤਰ ਸਮੇਂ ਵਿੱਚ ਜਣੇਪੇ ਸਮੇਂ ਕੁੜੀ ਨੂੰ ਪੇਕੇ ਪਰਿਵਾਰ ਵਿੱਚ ਭੇਜਿਆ ਜਾਂਦਾ ਸੀ। ਪੁਰਾਣੇ, ਹੁਣ ਤਾਂ ਰਿਵਾਜ ਬਦਲ ਗਏ ਆ, ਹੁਣ ਤਾਂ ਨੂੰਹ ਧੀ ਇੱਕ ਬਰਾਬਰ ਸਮਝਿਆ ਜਾਂਦਾ ਵੀ ਭਾਈ ਨੂੰਹ ਨੂੰ ਵੀ ਧੀ ਸਮਝ ਲੈਂਦੇ ਅੱਜ ਕੱਲ੍ਹ ਬਹੁਤ ਲੋਕ, ਹੈ ਨਾ। ਪਰ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ, ਬਹੁਤ ਘੱਟ ਦੇਖਣ ਨੂੰ ਮਿਲਦਾ ਸੀ। ਕੋਈ ਇੱਕਾ ਦੁੱਕਾ ਇਸ ਤਰ੍ਹਾਂ ਦਾ ਪਰਿਵਾਰ ਹੋਵੇ ਤਾਂ ਕੀ ਕਹਿਣਾ, ਅਤੇ ਨਹੀਂ ਤਾਂ ਬਹੁਤ ਘੱਟ ਸੀ। ਪੁਰਾਣੇ ਸਮਿਆਂ ਦੇ ਵਿੱਚ ਸਹੁਰੇ ਪਰਿਵਾਰ ਦੇ ਵਿੱਚ ਨੂੰਹ ਨੂੰ ਬਹੁਤ ਘੱਟ ਸਮਝਿਆ ਜਾਂਦਾ ਸੀ ਅਤੇ ਇਸ ਕਰਕੇ ਇਹ ਜਿਹੜੀ ਰਸਮ ਹੈ, ਜਿਵੇਂ ਜਿਵੇਂ ਅੱਗੇ ਅੱਗੇ ਪੀੜ੍ਹੀ ਦਰ ਪੀੜ੍ਹੀ ਆਈ, ਇਹ ਐਵੇਂ ਹੀ ਆਈ ਹੈ। ਅਸਲ ਵਿੱਚ ਇਹ ਰਸਮ ਜ਼ਰੂਰੀ ਨਹੀਂ ਕਿ ਪੇਕੇ ਜਾਣਾ ਹੀ ਲਾਜ਼ਮੀ ਹੈ, ਇਹ ਰਸਮਾਂ ਬਣ ਚੁੱਕੀਆਂ, ਤੁਹਾਨੂੰ ਕਿਹਾ ਰਿਵਾਜ ਬਣ ਗਏ ਰਸਮਾਂ, ਇੱਕ ਨਿਯਮਾਂ ਦੇ ਤਹਿਤ, ਇੱਕ ਕਹਿ ਸਕਦੇ ਹਾਂ ਬੰਧਨਾਂ ਦੇ ਤਹਿਤ ਇਹ ਰਸਮ ਜਿਹੜੀਆਂ ਨੇ ਰਿਵਾਜ ਬਣ ਜਾਂਦੀਆਂ। ਅਤੇ ਵੈਸੇ ਜ਼ਰੂਰੀ ਨਹੀਂ ਹੁੰਦਾ ਕਿ ਪੇਕੇ ਜਾਵੇ, ਠੀਕ ਹੈ। ਅੱਜ ਕੱਲ੍ਹ ਤਾਂ ਸਹੁਰੇ ਪਰਿਵਾਰ ਦੇ ਵਿੱਚ ਵੀ ਸਾਂਭ ਸੰਭਾਲ ਉਸੇ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਕਰਕੇ ਜ਼ਿਆਦਾਤਰ ਸਮੇਂ ਵਿੱਚ ਜਣੇਪੇ ਸਮੇਂ ਕੁੜੀ ਨੂੰ, ਅਸਲ ਦੇ ਵਿੱਚ ਕੀ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਮੁੰਡਾ ਜਿਹੜਾ ਸੀ ਉਹ ਕੁੜੀ ਨੂੰ ਇੱਕ ਆਪਣੀ ਜਿਹੜਾ ਹੈਗਾ ਆਪਣੇ ਹੇਠਾਂ ਲਗਾਉਣਾ ਕਹਿ ਸਕਦੇ ਹਾਂ ਵੀ ਇੱਕ ਪੈਰ ਦੀ ਜੁੱਤੀ ਸਮਝਦਾ ਸੀ। ਬਹੁਤ ਘੱਟ ਉਸ ਨੂੰ ਕਿਸੇ ਵੀ ਗੱਲ ਦੇ ਵਿੱਚ ਜਿਹੜਾ ਇੰਟਰਫੇਅਰ ਕਰਨ ਲਈ ਇਜਾਜ਼ਤ ਹੁੰਦੀ ਸੀ। ਬਾਹਰ ਨਹੀਂ ਜਾਣਾ, ਠੀਕ ਹੈ, ਅੰਦਰ ਜਿਹੜਾ ਹੈਗਾ ਰਹਿਣਾ, ਇਸ ਤਰ੍ਹਾਂ ਘਰ ਦੇ ਕੰਮ ਕਰਨੇ ਹੈ, ਇਹ ਕਿਸੇ ਨੂੰ ਫਾਲਤੂ ਬੁਲਾਉਣਾ ਨਹੀਂ, ਇਹ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਬਹੁਤ ਪ੍ਰਚਲਿਤ ਸੀ। ਇਸ ਕਰਕੇ ਜ਼ਿਆਦਾਤਰ ਸਮੇਂ ਵਿੱਚ ਜਣੇਪੇ ਸਮੇਂ ਕੁੜੀ ਨੂੰ ਪੇਕੇ ਪਰਿਵਾਰ ਵਿੱਚ ਭੇਜਿਆ ਜਾਂਦਾ ਸੀ। ਜਣੇਪੇ ਤੋਂ ਮਗਰੋਂ ਮਾਂ ਅਤੇ ਬੱਚੇ ਨੂੰ ਧੂਫ ਦਿੱਤੀ ਜਾਂਦੀ ਅਤੇ ਦੀਵਾ ਬਾਲ ਕੇ ਰੱਖਿਆ ਜਾਂਦਾ ਸੀ, ਜਿਹੜਾ ਲਗਾਤਾਰ 10 ਦਿਨ ਚੱਲਦਾ ਰਹਿੰਦਾ ਅਤੇ ਪਿੰਡ ਦੇ ਲਾਗੀ ਵਧਾਈ ਲੈ ਕੇ ਆਉਂਦੇ। ਗੁੜ੍ਹਤੀ ਦੀ ਰਸਮ ਦੇਖਦੇ ਹਾਂ ਆਪਾਂ। ਸਭ ਤੋਂ ਪਹਿਲੀਆਂ ਜੇ ਰਸਮਾਂ ਆਉਂਦੀਆਂ ਤਾਂ ਉਹ ਹੈਗੀ ਆ ਤੀਜੇ ਜਾਂ ਪੰਜਵੇਂ ਮਹੀਨੇ ਦੇ ਵਿੱਚ ਤੀਜੇ ਜਾਂ ਪੰਜਵੇਂ ਜਾਂ ਸੱਤਵੇਂ ਮਹੀਨੇ ਦੇ ਵਿੱਚ ਇਸਤਰੀ ਦੇ ਪੱਲੇ ਅਨਾਜ ਬੰਨ੍ਹ ਕੇ ਉਸ ਨੂੰ ਖਵਾਇਆ ਜਾਂਦਾ ਹੈ। ਪਹਿਲੀ ਰਸਮ ਦੇ ਵਿੱਚ ਤਾਂ ਇਹੀ ਆਉਂਦਾ। ਫਿਰ ਆਉਂਦੀ ਹੈ ਗੁੜ੍ਹਤੀ ਦੀ ਰਸਮ। ਜਨਮ ਪਿੱਛੋਂ ਗੁੜ, ਸ਼ਹਿਦ, ਦੁੱਧ ਜਾਂ ਕੋਈ ਮਿੱਠੀ ਚੀਜ਼ ਬੱਚੇ ਦੇ ਮੂੰਹ ਨੂੰ ਲਾਈ ਜਾਂਦੀ ਸੀ। ਇਸ ਨੂੰ ਗੁੜ੍ਹਤੀ ਦੀ ਰਸਮ ਕਹਿੰਦੇ ਆ। ਬਿਲਕੁਲ। ਪੰਜਵੀਂ ਨਹਾਉਣਾ, ਤਾਂ ਜਦੋਂ ਬੱਚਾ ਹੋ ਜਾਂਦਾ ਪੰਜਵੇਂ ਮਹੀਨੇ ਦੀ ਰਸਮ, 5 ਮਹੀਨੇ ਤੋਂ ਹੋਣ ਦੀ ਰਸਮ ਕੀਤੀ ਜਾਂਦੀ ਹੈ ਜਣੇਪੇ ਤੋਂ 5 ਦਿਨ ਬਾਅਦ। ਠੀਕ ਹੈ, ਜਣੇਪੇ ਤੋਂ 5 ਦਿਨ ਬਾਅਦ ਇਹ ਰਸਮ ਹੁੰਦੀ ਹੈ ਪੰਜਵੀਂ ਨਹਾਉਣ ਦੀ। ਇਹਦੇ ਵਿੱਚ ਕੀ ਹੁੰਦਾ ਹੈ? ਇਹਦੇ ਵਿੱਚ ਕੀ ਹੁੰਦਾ ਕਿ ਇਸ ਰਸਮ ਦੇ ਵਿੱਚ 5 ਦਿਨ ਬਾਅਦ ਇਹ ਰਸਮ ਕੀਤੀ ਜਾਂਦੀ ਹੈ, 5 ਮਹੀਨੇ ਹੋਣ ਦੀ ਰਸਮ ਕੀਤੀ। ਇਹ ਨਹੀਂ ਕੁਝ ਵੀ ਬਣਦਾ, ਇਹ ਬਸ ਇੰਨੀ ਯਾਦ ਰੱਖਿਓ। ਪੰਜਵੀਂ ਨਹਾਉਣ ਦਾ ਭਾਵ ਹੈ ਜਣੇਪੇ ਤੋਂ ਜਦੋਂ ਬੱਚਾ ਹੋ ਜਾਂਦਾ, 5 ਦਿਨ ਬਾਅਦ ਨਹਾਇਆ ਜਾਂਦਾ। ਜਿਹੜੀ ਕੁੜੀ ਦੀ ਮਾਂ ਆ, ਜਣੇਪੇ ਵਾਲੀ ਔਰਤ ਦੀ ਮਾਂ ਆ, ਮਾਂ ਪਾਣੀ ਵਿੱਚ ਸੇਂਜੀ ਮੇਥੀ, ਜਵੈਣ ਦੇ ਪੱਤੇ ਉਬਾਲ ਕੇ ਨਹਾਉਂਦੀ ਆ। ਠੀਕ ਹੈ, ਤਾਂ ਇਹ ਚੀਜ਼ ਪਹਿਲੇ ਨੰਬਰ 'ਤੇ ਯਾਦ ਰੱਖਣੀ ਆਪਾਂ, ਪੰਜਵੀਂ ਨਹਾਉਣਾ। ਛਟੀ ਦੀ ਰਸਮ ਛੇਵੇਂ ਦਿਨ ਹੁੰਦੀ ਹੈ। ਛਟੀ ਦੀ ਰਸਮ ਪੰਜਵੇਂ ਦਿਨ ਨਹਾਇਆ ਜਾਂਦਾ, ਫਿਰ ਛੇਵੇਂ ਦਿਨ ਕੀ ਹੁੰਦੀ ਹੈ? ਛਟੀ ਦੀ ਰਸਮ। ਚੌਂਕ ਪੂਰ ਕੇ ਮਾਂ ਰੋਟੀ ਖਵਾਈ ਜਾਂਦੀ ਹੈ, ਮਾਂ ਨੂੰ ਰੋਟੀ ਖਵਾਉਂਦੇ ਆ ਜਣੇਪੇ ਵਾਲੀ ਨੂੰ। ਅਤੇ ਫਿਰ ਵਿਸ਼ਵਾਸ ਸੀ ਕਿ ਜਿੰਨਾ ਜ਼ਿਆਦਾ ਮਾਂ ਕਹਿੰਦੇ ਰੱਜ ਕੇ ਰੋਟੀ ਖਾਂਦੀ ਹੈ, ਜਵਾਕ ਉਨਾ ਹੀ ਨੀਤ ਦਾ ਭਰਿਆ ਹੋਊਗਾ, ਠੀਕ ਹੈ, ਜਾਂ ਕਹਿ ਲਓ ਹੱਟਾ ਕੱਟਾ ਹੋਊਗਾ। ਇਸ ਤਰੀਕੇ ਦੀ ਗੱਲ ਮਨੌਤ ਜਿਹੜੀ ਸੀ ਉਹ ਸਮਝੀ ਜਾਂਦੀ ਸੀ। ਬਾਰ ਵਧਾਉਣਾ, ਇਹ ਪ੍ਰਸ਼ਨ ਵੀ ਪੁੱਛਿਆ ਜਾਂਦਾ ਵੀ ਬਾਰ ਕਿੰਨਵੇਂ ਦਿਨ ਵਧਾਇਆ ਜਾਂਦਾ? 13ਵੇਂ ਦਿਨ ਬਾਰ ਵਧਾਉਣ ਦੀ ਰਸਮ ਕੀਤੀ ਜਾਂਦੀ ਹੈ। ਮੁੰਡਾ ਹੋਵੇ ਤਾਂ ਭਾਈ ਲਾਗੀ ਤੋਹਫੇ ਲੈ ਕੇ ਆਉਂਦਾ ਹੈ। ਮਹਿਰਾ ਮੌਲੀ ਵਿੱਚ ਸਰੀ ਦੇ ਪੱਤਿਆਂ ਦਾ ਸਿਹਰਾ ਬੰਨ੍ਹ ਲੈਂਦਾ। ਤਰਖਾਣ ਗੁੱਲੀ ਡੰਡਾ ਲੈ ਆਉਂਦਾ ਸੀ ਪੁਰਾਣੇ ਸਮਿਆਂ ਦੇ ਵਿੱਚ। ਮੋਚੀ ਮੋਜੇ, ਘੁਮਿਆਰ ਝੱਜਰ ਅਤੇ ਦਾਈ ਤੜਾਗੀ ਲੈ ਕੇ ਆਉਂਦੀ ਹੈ। ਸ਼ਾਮ ਨੂੰ ਬੱਚੇ ਦੀ ਮਾਂ ਹੱਥ ਵਿੱਚ ਪਾਣੀ ਦੀ ਗੜਵੀ ਲੈ ਕੇ ਬਾਹਰ ਜਾਂਦੀ ਹੈ ਅਤੇ ਬਾਹਰੋਂ ਹਰਾ ਘਾਹ ਪੁੱਟ ਕੇ ਲਿਆਉਂਦੀ ਹੈ। ਇਸ ਨੂੰ ਸ਼ਗਨਾਂ ਦਾ ਸੂਚਕ ਮੰਨਿਆ ਜਾਂਦਾ ਸੀ। ਵਧਾਈ ਅਤੇ ਛੂਛਕ ਦੀ ਰਸਮ। ਜੇ ਮੁੰਡਾ ਜੰਮਿਆ ਹੋਵੇ ਤਾਂ ਦਾਦਕਿਆਂ ਨੂੰ ਨਾਈ ਦੇ ਹੱਥ ਦੁੱਬ, ਖੰਮਣੀ ਅਤੇ ਗੁੜ ਭੇਜਿਆ ਜਾਂਦਾ ਹੈ। ਉਹ ਅੱਗੋਂ ਭੇਲੀ ਦੇ ਬਦਲੇ ਆਪਣੀ ਨੂੰਹ ਦੇ ਲਈ ਗਹਿਣੇ ਕੱਪੜੇ ਭੇਜਦੇ ਹਨ। ਭੇਲੀ ਵਿਆਹ ਪਹੁੰਚਣ 'ਤੇ ਨਾਨਕਿਆਂ ਵੱਲੋਂ ਛੂਛਕ ਦੇਣ ਦਾ ਰਿਵਾਜ ਵੀ ਹੈ। ਨਾਮ ਸੰਸਕਾਰ। ਪੰਜਾਬ ਵਿੱਚ ਨਾਮ ਸੰਸਕਾਰ ਲਈ ਕੋਈ ਖਾਸ ਰਸਮ ਨਹੀਂ ਕੀਤੀ ਜਾਂਦੀ, ਪਰ ਧਰਮ ਦੇ ਮੁਤਾਬਕ ਇਹ ਰਸਮ ਅਦਾ ਕੀਤੀ ਜਾਂਦੀ ਹੈ। ਜਿਵੇਂ ਸਿੱਖ ਧਰਮ ਦੇ ਵਿੱਚ ਆਪਣੇ ਮੁਤਾਬਕ ਹੈ, ਮੁਸਲਿਮ, ਹਿੰਦੂ ਆਦਿ ਧਰਮਾਂ ਦੇ ਵਿੱਚ। ਮੁੰਡਨ ਸੰਸਕਾਰ, ਇਹ ਹਿੰਦੂ ਧਰਮ ਦੇ ਵਿੱਚ ਪ੍ਰਚਲਿਤ ਰਸਮ ਹੈ। ਇਹ ਸੰਸਕਾਰ ਤੀਜੇ ਜਾਂ ਪੰਜਵੇਂ ਸਾਲ ਵਿੱਚ ਕੀਤਾ ਜਾਂਦਾ ਹੈ। ਮੁੰਡਨ ਸੰਸਕਾਰ ਤੋਂ ਭਾਵ ਜਨੇਊ ਪਾਉਣ ਦੀ ਰਸਮ ਕੀਤੀ ਜਾਣੀ। ਕੁੜੀ ਜੰਮਣ 'ਤੇ ਬਹੁਤੇ ਕੋਈ ਰਸਮ ਰਿਵਾਜ ਨਹੀਂ ਕੀਤੇ ਜਾਂਦੇ ਸਨ ਅਤੇ ਕੰਨ ਵਿੰਨ੍ਹਣ ਸੰਸਕਾਰ ਵੀ ਇੱਕ ਨਾ ਮਾਤਰ ਸੰਸਕਾਰ ਸੀ ਸਮਾਜ ਦੇ ਵਿੱਚ। ਕੁੜੀਆਂ ਦੇ ਲਈ ਇੱਕ ਸੰਸਕਾਰ ਸੀ ਕੰਨ ਵਿੰਨ੍ਹ ਸੰਸਕਾਰ, ਉਹ ਵੀ ਨਾ ਮਾਤਰ ਸੀ। ਵਿਆਹ ਨਾਲ ਸੰਬੰਧਿਤ ਰਸਮਾਂ।
ਰੋਕਣ ਜਾਂ ਠਾਕਣ ਦੀ ਰਸਮ ਪਹਿਲੇ ਨੰਬਰ 'ਤੇ। ਤਾਂ ਵਿਆਹ ਵੀ ਸਾਡੇ ਜਨਮ ਨਾਲ ਸੰਬੰਧਿਤ ਰਸਮਾਂ, ਫਿਰ ਵਿਆਹ ਆਉਂਦਾ। ਮੁੰਡਾ ਅਤੇ ਕੁੜੀ ਅਤੇ ਵਿਆਹ ਲਈ ਸਭ ਤੋਂ ਪਹਿਲੀ ਰਸਮ ਹੈ। ਪਹਿਲੇ ਸਮੇਂ ਦੇ ਵਿੱਚ ਕੁੜੀ ਵਾਲੇ ਨਾਈ ਦੇ ਹੱਥ ਰੁਪਇਆ ਮੁੰਡੇ ਨੂੰ ਭੇਜਦੇ ਸਨ, ਜਿਸ ਦਾ ਮਤਲਬ ਸੀ ਮੰਗਣੀ ਕਦੋਂ ਮਰਜ਼ੀ ਹੋਵੇ, ਰਿਸ਼ਤਾ ਭਾਈ ਪੱਕਾ ਹੋ ਗਿਆ, ਰੋਕਾ ਲੱਗ ਗਿਆ, ਠਾਕਾ ਲੱਗ ਗਿਆ, ਜਾਂ ਕਹਿ ਲਓ ਰੋਕਣ ਜਾਂ ਠਾਕਣ ਹੋ ਗਿਆ, ਅਤੇ ਇਸੇ ਨੂੰ ਰੋਕਣ ਜਾਂ ਠਾਕਣ ਦੀ ਰਸਮ ਕਹਿ ਲਿਆ ਜਾਂਦਾ ਸੀ। ਕੜਮਾਈ ਜਾਂ ਸਗਾਈ ਦੀ ਰਸਮ। ਪਹਿਲੇ ਸਮੇਂ ਵਿੱਚ ਕੜਮਾਈ ਜਾਂ ਸਗਾਈ ਦੀ ਰਸਮ ਲਈ ਕੁੜੀ ਵਾਲੇ ਨਾਈ ਦੇ ਹੱਥ ਖੰਭਣੀ ਰੁਪਇਆ, 5 ਮਿਸ਼ਰੀ ਦੇ ਕੁੱਜੇ, 5 ਛੁਹਾਰੇ, ਕੇਸਰ ਆਦਿ ਦੇ ਕੇ ਮੁੰਡੇ ਦੇ ਘਰ ਭੇਜ ਦਿੰਦੇ ਸਨ। ਮੁੰਡੇ ਵਾਲਿਆਂ ਨੇ ਰਿਸ਼ਤੇਦਾਰਾਂ ਤੋਂ ਸਰੀਕੇ ਵਿੱਚ ਸੱਦਾ ਭੇਜਿਆ ਹੁੰਦਾ ਸੀ। ਮੁੰਡੇ ਦੇ ਮਾਮੇ ਅਤੇ ਪਿਤਾ ਪੰਚਾਇਤ ਦੀ ਹਜ਼ੂਰੀ ਵਿੱਚ ਮੁੰਡੇ ਨੂੰ ਚੱਕੀ 'ਤੇ ਬਿਠਾ ਲੈਂਦੇ ਅਤੇ ਨਾਈ ਆਪਣੇ ਨਾਲ ਲਿਆਂਦੀ ਚੀਜ਼ਾਂ ਉਸਦੀ ਝੋਲੀ ਵਿੱਚ ਪਾ ਕੇ ਕੇਸਰ ਦਾ ਟਿੱਕਾ ਮੱਥੇ 'ਤੇ ਲਗਾ ਦਿੰਦਾ। ਮੁੰਡੇ ਵਾਲੇ ਨਾਈ ਦੇ ਹੱਥ ਮੰਗੇਤਰ ਕੁੜੀ ਲਈ ਸੂਟ, ਜੁੱਤੀ, ਗਹਿਣੇ, ਲਾਲ ਪਰਾਂਦੀ, ਮਹਿੰਦੀ, ਖੰਭਣੀ, ਖੰਡ, ਛੁਹਾਰੇ, ਚੌਲ, ਨਗਦੀ ਭੇਜਦੇ। ਕੁੜੀ ਨਹਾ ਧੋ ਕੇ ਭੇਜੇ ਕੱਪੜੇ ਪਹਿਨ ਕੇ ਚੜ੍ਹਦੇ ਵੱਲ ਮੂੰਹ ਕਰਕੇ ਪੀੜ੍ਹੇ 'ਤੇ ਬੈਠ ਜਾਂਦੀ ਅਤੇ ਨਾਇਣ ਉਸਦੇ ਸਹੁਰਿਆਂ ਵੱਲੋਂ ਭੇਜੀ ਨਗਦੀ ਝੋਲੀ ਵਿੱਚ ਪਾ ਕੇ ਖੰਡ ਛੁਹਾਰੇ ਉਸਦੇ ਮੂੰਹ ਵਿੱਚ ਪਾ ਦਿੰਦੀ ਅਤੇ ਇਸ ਤਰ੍ਹਾਂ ਇਹ ਰਸਮ ਕੀਤੀ ਜਾਂਦੀ। ਸਾਹੇ ਚਿੱਠੀ ਭੇਜਣੀ ਆ। ਫਿਰ ਆਪਾਂ ਮੰਗਣੀ ਤੋਂ ਪਿੱਛੋਂ ਕਿਸੇ ਸ਼ੁਭ ਮਹੀਨੇ 'ਤੇ ਤਿੱਥ 'ਤੇ ਕੁੜੀ ਵਿਆਹ ਲਈ ਤਰੀਕ ਨਿਸ਼ਚਿਤ ਕਰ ਲਈ ਜਾਂਦੀ ਸੀ। ਇਸ ਨੂੰ ਸਾਹੇ ਕਢਵਾਉਣਾ ਵੀ ਆਖਦੇ ਸੀ। ਸਾਹੇ ਚਿੱਠੀ ਕੁੜੀ ਵਾਲੇ ਮੁੰਡਿਆਂ ਨੂੰ ਭੇਜਦੇ। ਹੁਣ ਜੋ ਵੀ ਰਸਮ ਪੁਰਾਣੇ ਸਮੇਂ ਦੇ ਵਿੱਚ ਹੁੰਦੀ ਸੀ, ਸ਼ੁਰੂਆਤ ਕੁੜੀ ਵਾਲੇ ਕਰਦੇ ਆ। ਚਿੱਠੀ ਨੂੰ ਦੁੱਬ, ਚੌਲ, ਹਲਦੀ, ਖੰਮਣੀ, ਠੀਕ ਹੈ, ਵਿੱਚ ਲਪੇਟ ਕੇ ਨਾਈ ਦੇ ਹੱਥ ਮੁੰਡੇ ਵੱਲੋਂ ਮੁੰਡੇ ਵਾਲਿਆਂ ਨੂੰ ਭੇਜੀ ਜਾਂਦੀ ਸੀ। ਮੁੰਡੇ ਵਾਲੇ ਪੰਚਾਇਤ ਦੇ ਸਾਹਮਣੇ ਚਿੱਠੀ ਪੜ੍ਹਦੇ ਆ ਅਤੇ ਉਸ ਤੋਂ ਦੋਨਾਂ ਧਿਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਜੇ ਮੁੰਡੇ ਚਾਹਣ ਤਰੀਕ ਬਦਲਣੀ ਤਾਂ ਉਹ ਵੀ ਹੋ ਸਕਦਾ, ਠੀਕ ਹੈ। ਸਾਹੇ ਲੱਤ ਬੰਨ੍ਹਣਾ ਜਾਂ ਥੜੇ ਪਾਉਣਾ। ਜਿਸ ਦਿਨ ਤੋਂ ਸ਼ਗਨ ਭੇਜ ਦਿੱਤਾ ਜਾਂਦਾ, ਉਸ ਦਿਨ ਤੋਂ ਮੁੰਡੇ ਕੁੜੀ ਦਾ ਘਰੋਂ ਬਾਹਰ ਜਾਣਾ ਬੰਦ ਕਰ ਦਿੱਤਾ ਜਾਂਦਾ ਸੀ। ਕੜਾਹੀ ਦੀ ਰਸਮ। 7 ਜਾਂ 9 ਦਿਨ ਪਹਿਲਾਂ ਕੜਾਹੀ ਚੜ੍ਹਾਈ ਜਾਂਦੀ ਸੀ। ਵਿਆਹੁੰਦੜ ਦੀ ਮਾਂ ਆਪਣੇ ਪੇਕਿਆਂ ਨੂੰ ਗੁਲਗੁਲੇ ਲੈ ਕੇ ਜਾਂਦੀ ਹੈ, ਵਿਆਹ ਦੀ ਤਰੀਕ ਦੱਸਦੀ ਹੈ ਅਤੇ ਫਿਰ ਨਾਨਕੇ ਛੱਕ ਦੀ ਤਿਆਰੀ ਸ਼ੁਰੂ ਕਰਦੀ ਹੈ। ਵਟਣਾ ਲਗਾਉਣਾ। ਪੁਰਾਣੇ ਸਮਿਆਂ ਦੇ ਵਿੱਚ ਪਤਾ ਕੀ ਗੱਲ ਸੀ, ਜਿਵੇਂ ਲੋਕ ਜਿਹੜੇ ਸੀ ਬਹੁਤਾ ਕਹਿੰਦੇ ਵੀ ਲੰਬਾ ਟਾਈਮ ਜਦੋਂ ਨਹਾਉਂਦੇ ਨਹੀਂ ਸੀ, ਤਾਂ ਉਹਨਾਂ ਕੋਲ ਵਿਆਹ ਦੇ ਰਸਮ ਦੇ ਵਿੱਚ ਕੀ ਹੁੰਦਾ ਸੀ? ਵਟਣਾ ਲਗਾਉਣਾ ਮੇਨ। ਤਾਂ ਅੱਜ ਕੱਲ੍ਹ ਤਾਂ ਬਿਊਟੀ ਪਾਰਲਰ 'ਤੇ ਆਪਾਂ 1 ਮਿੰਟ 'ਚ ਤਿਆਰ ਹੋ ਕੇ ਆ ਜਾਂਗੇ। ਵਟਣਾ ਪੁਰਾਣੇ ਸਮੇਂ ਦੇ ਵਿੱਚ 10-10, 15-15 ਦਿਨ ਲਗਾਤਾਰ ਵੀ ਚੱਲਦਾ ਰਹਿੰਦਾ ਸੀ। ਵਿਆਹ ਦੀ ਪਹਿਲੀ ਰੀਤ ਬਟਨੇ ਦੀ ਹੁੰਦੀ ਹੈ ਵੀ ਜਦੋਂ ਵਿਆਹ ਸ਼ੁਰੂ ਹੁੰਦਾ ਉਸ ਸਮੇਂ ਨਾਨਕਾ ਮੇਲ ਆਉਂਦਾ। ਫਿਰ ਵਿਆਹ ਤੋਂ ਇੱਕ ਦਿਨ ਪਹਿਲਾਂ ਦੱਸੇ ਹੋਏ ਅੰਗ ਸਾਕ ਆਉਣੇ ਸ਼ੁਰੂ ਹੋ ਜਾਂਦੇ ਆ। ਘੋੜੀ ਦੀ ਰਸਮ, ਵਿਆਹੁੰਦਣ ਮੁੰਡੇ ਨੂੰ ਤਿਆਰ ਕਰਕੇ ਸਭ ਤੋਂ ਪਹਿਲਾਂ ਭਰਜਾਈ ਸੁਰਮਾ ਪਾਉਂਦੀ ਹੈ। ਭਰਜਾਈ ਕੀ ਪਾਉਂਦੀ ਹੈ? ਸੁਰਮਾ ਸਿਲਾਈ। ਆਪਾਂ ਕਹਿੰਦੇ ਹਾਂ ਵੀ ਸੁਰਮਾ ਸਿਲਾਈ ਦੀ ਰਸਮ ਕੌਣ ਕਰਦੀ ਹੈ? ਭਰਜਾਈ ਕਰਦੀ ਹੈ। ਫਿਰ ਉਸ ਨੂੰ ਘੋੜੀ ਚੜ੍ਹਾਉਣ ਦੀ ਰਸਮ ਕੀਤੀ ਜਾਂਦੀ ਹੈ। ਮੁੰਡੇ ਦੀ ਭੈਣ ਘੋੜੀ ਦੀ ਵਾਂਗ ਫੜਾਉਂਦੀ ਹੈ। ਇਹਨੂੰ ਕਹਿੰਦੇ ਅਸੀਂ ਵਾਂਗ ਫੜਾਈ ਦੀ ਰਸਮ, ਠੀਕ ਹੈ। ਇਹ ਕੌਣ ਕਰਦੀ ਹੈ? ਮੁੰਡੇ ਦੀ ਭੈਣ। ਸੁਰਮਾ ਸਿਲਾਈ ਭਰਜਾਈ, ਠੀਕ ਹੈ। ਮਿਲਣੀ ਦੀ ਰਸਮ, ਇਹ ਰਸਮ ਦੋਨਾਂ ਧਿਰਾਂ ਦੇ ਵਿੱਚ ਹੁੰਦੀ ਹੈ। ਫੇਰਿਆਂ ਦੀ ਰਸਮ, ਲਾਵਾਂ ਦੀ ਰਸਮ, ਇਹ ਰਸਮ ਹਰ ਧਰਮ ਦੇ ਮੁਤਾਬਕ ਸਿੱਖ ਧਰਮ ਵਿੱਚ 4 ਲਾਵਾਂ ਅਤੇ ਜਿਵੇਂ ਹਿੰਦੂ ਧਰਮ ਦੇ ਵਿੱਚ 7 ਫੇਰੇ ਹੈ, ਠੀਕ ਹੈ। ਵਰੀ ਦਿਖਾਉਣ ਦੀ ਰਸਮ, ਇਸ ਰਸਮ ਵਿੱਚ ਦਾਜ ਵਿੱਚ ਤਿਆਰ ਕੀਤੀ ਵਰੀ ਨੂੰ ਦਿਖਾਇਆ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਫਿਰ ਭਾਈ ਜਦੋਂ ਵਿਆਹ ਕੇ ਲਿਆਉਣ ਮਗਰੋਂ ਮੁੰਡੇ ਦੇ ਘਰ ਜਾਂਦੇ ਆ ਤਾਂ ਉਸ ਸਮੇਂ ਵੀ ਰਸਮਾਂ ਹੁੰਦੀਆਂ। ਪਾਣੀ ਵਾਰਨਾ, ਮੁੰਡੇ ਦੀ ਮਾਂ 7 ਵਾਰੀ ਪਾਣੀ ਵਾਰਦੀ ਹੈ। ਪਾਣੀ ਵਾਰਦੀ ਹੈ ਅਤੇ ਮੁੰਡਾ ਉਹਨੂੰ ਰੋਕਦਾ ਵੀ ਭਾਈ ਨਾ ਪੀ, ਨਾ ਪੀ, ਹੈ ਨਾ। ਪਰ ਇਹਦੇ ਵਿੱਚ ਇੱਕ ਵਿਸ਼ਾ ਕਹਿੰਦੇ ਇਹਦੇ ਮਗਰ ਵੀ ਇੱਕ ਜਿਹੜਾ ਥਾਊਟ ਹੈ ਵੀ ਮੁੰਡਾ ਜਿਹੜਾ ਪਾਣੀ ਤੋਂ ਰੋਕਦਾ ਜਾਂ ਜਦੋਂ ਸੱਸ ਪਾਣੀ ਪੀਂਦੀ ਹੈ ਤਾਂ ਉਹਦਾ ਮਤਲਬ ਤੁਹਾਡੇ ਤੋਂ ਕੋਈ ਵੀ ਬੁਰੀ ਬਲਾ ਆਵੇ, ਮੈਂ ਪਹਿਲਾਂ ਆਪਣੇ 'ਤੇ ਜਰ ਲਾਂ ਅਤੇ ਗੱਲ ਖਤਮ ਹੈ। ਪਾਣੀ ਵਾਰਨਾ। ਮੂੰਹ ਦਿਖਾਈ ਦੀ ਰਸਮ, ਭਾਈਚਾਰੇ ਦੀਆਂ ਔਰਤਾਂ ਸ਼ਗਨ ਦਿੰਦੀਆਂ ਅਤੇ ਮੂੰਹ ਦੇਖਦੀਆਂ ਕੁੜੀ ਦਾ ਜਿਹੜੀ ਵਿਆਹੀ ਆਈ ਹੈ, ਨੂੰਹ ਦਾ, ਵਹੁਟੀ ਦਾ। ਪਿੱਤਰਾਂ ਦੀ ਪੂਜਾ, ਜਿਸ ਵੀ ਪਿੱਤਰ ਦੀ ਪੂਜਾ ਮੁੰਡੇ ਵਾਲੀ ਧਿਰ ਵੱਲੋਂ ਕੀਤੀ ਜਾਂਦੀ ਹੈ, ਫਿਰ ਵਿਆਹੇ ਜੋੜੇ ਦੁਆਰਾ ਇਹ ਪੂਜਾ ਕੀਤੀ ਜਾਂਦੀ ਹੈ। ਉੱਥੇ ਜਾ ਕੇ ਮੱਥਾ ਟੇਕਦੇ, ਜਿਵੇਂ ਮੜੀ ਮਸੀਤਾਂ 'ਤੇ ਤੁਸੀਂ ਦੇਖਿਆ ਹੀ ਹੋਊਗਾ। ਛਟੀਆਂ 'ਤੇ ਕੰਗਣਾ ਖੇਡਣਾ, ਲਾੜਾ ਲਾੜੀ ਇੱਕ ਦੂਜੇ 'ਤੇ 7-7 ਛਟੀਆਂ ਮਾਰਦੇ ਆ ਅਤੇ ਇਸੇ ਸ਼ਾਮ ਨੂੰ ਕੰਗਣਾ ਵੀ ਖੇਡਿਆ ਜਾਂਦਾ। ਪੇਟੀ ਖੁਲਾਈ ਦੀ ਰਸਮ, ਤੀਜੇ ਦਿਨ ਲਾੜੀ ਨੂੰ ਵਾਪਸ ਭੇਜਣ ਤੋਂ ਪਹਿਲਾਂ ਪਿੰਡ ਨੂੰ ਦਿਖਾਵਾ ਦਿਖਾਇਆ ਜਾਂਦਾ ਅਤੇ ਵਹੁਟੀ ਦੀ ਛੋਟੀ ਨਨਾਣ, ਛੋਟੀ ਲਿਖਣਾ ਸੀ ਇੱਥੇ, ਛੋਟੀ ਨਨਾਣ ਪੇਟੀ ਖੋਲ੍ਹਦੀ ਹੈ, ਮਨਪਸੰਦ ਦਾ ਸੂਟ ਉਹ ਪੇਟੀ ਦੇ ਵਿੱਚੋਂ ਕੱਢ ਸਕਦੀ ਹੈ। ਸੋ ਇਹ ਜਿੰਨੀਆਂ ਵੀ ਰਸਮ ਹੈ ਕਿਹਦੇ ਨਾਲ ਸੰਬੰਧਿਤ ਹੈ? ਵਿਆਹ ਨਾਲ ਸੰਬੰਧਿਤ ਰਸਮਾਂ, ਠੀਕ ਹੈ। ਸੋ ਇਸ ਤੋਂ ਬਿਨਾਂ ਅਗਲੀ ਰਸਮ ਵੀ ਚੱਲ ਕਰ ਹੀ ਲੈਂਦੇ ਹਾਂ, ਠੀਕ ਹੈ। ਮੌਤ ਜਾਂ ਮਰਨ ਦੀਆਂ ਰਸਮਾਂ। ਹੁਣ ਮੌਤ ਵੀ ਤਾਂ ਬੰਦੇ ਦੀ ਤੈਅ ਹੀ ਆ ਵੀ ਕਦੋਂ ਹੋ ਜਾਣੀ ਹੈ, ਕੋਈ ਪਤਾ ਹੀ ਨਹੀਂ। ਅਤੇ ਮੌਤ ਨਾਲ ਸੰਬੰਧਿਤ ਪੰਜਾਬੀ ਸਮਾਜ ਦੇ ਵਿੱਚ ਵੀ ਰਸਮਾਂ ਰਹੀਆਂ। ਆਖਰੀ ਇਸ਼ਨਾਨ, ਮ੍ਰਿਤਕ ਦੇਹ ਨੂੰ ਆਖਰੀ ਇਸ਼ਨਾਨ ਕਰਾਇਆ ਜਾਂਦਾ, ਪਹਿਲੀ ਗੱਲ। ਫਿਰ ਅਰਥੀ ਤਿਆਰ ਕੀਤੀ ਜਾਂਦੀ ਹੈ। ਹੁਣ ਆਹ ਸਵਾਲ ਪੁੱਛ ਸਕਦੇ, ਬਾਂਸ ਜਾਂ ਬੇਰੀ ਦੀ, ਓਕੇ। ਕਿੱਲਾਂ ਦੀ ਥਾਂ ਮੁੰਜ ਵਰਤੇ ਜਾਂਦੇ ਆ, ਯਾਦ ਰੱਖਿਓ। ਸਿਵਿਆਂ ਨੂੰ ਜਾਣਾ, ਠੀਕ ਹੈ, ਔਰਤਾਂ ਨਹੀਂ ਜਾਂਦੀਆਂ, ਬੰਦੇ ਲੈ ਕੇ ਜਾਂਦੇ ਆ।
ਕੰਧਾ ਦਿੰਦੇ ਆ ਤੇ ਘਰੋਂ ਤੁਰਨ ਸਮੇਂ ਮਰੇ ਤੱਕ ਨੂੰ ਕਿਰਾਇਆ ਵੀ ਦਿੱਤਾ ਜਾਂਦਾ, ਮਰੇ ਬੰਦੇ ਨੂੰ ਕਿਰਾਇਆ ਵੀ ਦਿੱਤਾ ਜਾਂਦਾ। ਲਾਂਬੂ ਤੇ ਕਪਾਲ ਕਿਰਿਆ, ਫਿਰ ਉੱਥੇ ਜਾ ਕੇ ਜਿਹੜਾ ਹੈਗਾ ਲਾਂਬੂ ਲਾ ਦਿੰਦੇ ਆ। ਵੱਡਾ ਪੁੱਤਰ ਜਿਹੜਾ ਹੁੰਦਾ ਉਹ ਲਾਂਬੂ ਲਾਉਂਦਾ। ਫਿਰ ਆਹ ਪੁੱਛ ਸਕਦੇ ਆ, ਸੱਜੇ ਤੋਂ ਖੱਬੇ ਨੂੰ ਗੇੜਾ ਲਾਉਂਦਾ ਉਹ, ਠੀਕ ਹੈ, ਸੱਜੇ ਤੋਂ ਖੱਬੇ ਨੂੰ ਗੇੜਾ ਲਾਉਂਦਾ ਮੁੰਡਾ, ਇਹ ਗੱਲ ਯਾਦ ਰੱਖਣੀ ਆ। ਮ੍ਰਿਤਕ ਦੇ ਪੈਰਾਂ ਕੋਲ ਪਹੁੰਚ ਕੇ ਲਾਂਬੂ ਲਾਉਂਦਾ ਹੈ। ਜਦੋਂ ਚਿਖਾ ਜਲ ਕੇ ਮੁਰਦੇ ਦੀ ਖੋਪਰੀ ਦਿਖਾਈ ਦੇਣ ਲੱਗ ਜਾਵੇ ਤਾਂ ਕੋਈ ਆਦਮੀ ਅਰਥੀ ਦਾ ਕੋਈ ਡੰਡਾ ਕੱਢ ਕੇ ਮੁਰਦੇ ਦੀ ਖੋਪਰੀ ਟਕੋਰ ਕੇ ਕਪਾਲ ਦੀ ਰਸਮ ਕਰਦਾ। ਇਸੇ ਨੂੰ ਕਪਾਲ ਕਿਰਿਆ ਦੀ ਰਸਮ ਆਖਦੇ ਆ। ਜਦੋਂ ਖੋਪੜੀ ਕੋਈ ਵੇਖਦੇ ਆ ਵੀ ਖੋਪੜੀ ਬਚ ਜੇ ਤਾਂ ਨਹੀਂ ਗਈ, ਵੀ ਉਹਨੂੰ ਜਲੀ ਨਹੀਂ, ਤਾਂ ਉਹਨੂੰ ਹਿਲਾਇਆ ਜਾਂਦਾ, ਟਕੋਰਿਆ ਜਾਂਦਾ, ਖੜਕਾਇਆ ਜਾਂਦਾ ਜਾਂ ਕਹਿ ਲਓ ਹਿਲਾਇਆ ਜਾਂਦਾ, ਫਿਰ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਤਾਂ ਇਸੇ ਨੂੰ ਕਪਾਲ ਕਿਰਿਆ ਆਖਦੇ ਆ। ਵਾਪਸੀ, ਇਸ ਸਮੇਂ ਮ੍ਰਿਤਕ ਨਾਲ ਸੰਬੰਧ ਤੋੜਨ ਲਈ ਲੋਕ ਡੱਕਾ ਤੋੜਦੇ ਆ, ਕੰਡਾ ਤੋੜਦੇ ਨੇ, ਕਈ ਨਿੰਮ ਦੀ ਪੱਤੀ ਚੱਬਦੇ ਆ ਤੇ ਕੋਈ ਅੱਕ ਦਾ ਦੁੱਧ ਚੁਹਾ ਦਿੰਦੇ ਆ। ਵਾਪਸੀ ਸਮੇਂ ਖੂਹ ਟੋਭੇ 'ਤੇ ਲੋਕ ਇਸ਼ਨਾਨ ਵੀ ਕਰਦੇ ਜਾਂ ਪੈਰ ਹੱਥ ਧੋ ਲੈਂਦੇ ਆ। ਫੁੱਲ ਚੁਗਣੇ, ਤੀਜੇ ਦਿਨ ਮ੍ਰਿਤਕ ਦੇ ਫੁੱਲ ਚੁਗੇ ਜਾਂਦੇ ਆ। ਦਸਤਾਰਬੰਦੀ ਹੁੰਦੀ ਹੈ ਉਸ ਤੋਂ ਬਾਅਦ ਵੀ ਘਰ ਵੀ ਹੁਣ ਅੱਗੇ ਕੌਣ ਮੋਢੀ ਬਣੂਗਾ, ਤਾਂ ਵੱਡਾ ਪੁੱਤਰ ਆ ਜਿਹੜਾ ਉਸੇ ਨੂੰ ਮੋਢੀ ਬਣਾਇਆ ਜਾਂਦਾ। ਮੁਸਲਮਾਨ ਭਾਈਚਾਰੇ ਦੀਆਂ ਰਸਮਾਂ, ਸੁੰਨਤ ਕਰਨਾ ਜਨਮ ਨਾਲ ਸੰਬੰਧਿਤ ਹੈ, ਨਿਕਾਹ ਦੀ ਰਸਮ ਵਿਆਹ ਨਾਲ ਸੰਬੰਧਿਤ ਹੈ, ਮੁਰਦੇ ਨੂੰ ਮਿੱਟੀ ਵਿੱਚ ਦਫਨਾਉਣਾ ਮੌਤ ਨਾਲ ਸੰਬੰਧਿਤ ਹੈ। ਸੋ ਇਹ ਕੁਝ ਜਿਹੜੀਆਂ ਰਸਮਾਂ ਨੇ ਮੁਸਲਮਾਨ ਭਾਈਚਾਰੇ ਦੇ ਵਿੱਚ ਵੀ ਪ੍ਰਚਲਿਤ ਹੈ। ਪਰ ਪੰਜਾਬੀ ਸੱਭਿਆਚਾਰ ਲੋਕ ਰਿਵਾਜ ਦੇ ਵਿੱਚ ਜਨਮ ਨਾਲ ਸੰਬੰਧਿਤ, ਮੌਤ ਨਾਲ ਸੰਬੰਧਿਤ, ਵਿਆਹ ਨਾਲ ਸੰਬੰਧਿਤ ਰਸਮਾਂ ਪ੍ਰਚਲਿਤ ਹੈ। ਅਤੇ ਉੱਥੇ ਆਪਾਂ ਜਾਦੂ ਟੂਣੇ ਵਾਲੇ ਟੋਪਿਕ ਨੂੰ ਧਿਆਨ ਵਿੱਚ ਰੱਖਣਾ ਹੈ ਕਿ ਕਿਹੜੇ ਕਿਹੜੇ ਜਾਦੂ ਹੁੰਦੇ ਆ। ਭਲਾਵਾਂ ਜਾਦੂ, ਠੀਕ ਹੈ, ਕਾਲਾ ਜਾਦੂ, ਸੁਖਾਵਾਂ ਜਾਦੂ, ਕਿਹੜੇ ਜਾਦੂ ਹੈ? ਜਾਦੂਆਂ ਦੇ ਨਾਮ ਯਾਦ ਰੱਖਿਓ ਵੀ ਕਿਹਦੇ ਲਈ ਵਰਤੇ ਜਾਂਦੇ ਆ। ਕਾਲਾ ਜਾਦੂ ਤੇ ਚਿੱਟਾ ਜਾਦੂ ਪੇਪਰ ਦੇ ਵਿੱਚ ਪੁੱਛਿਆ ਗਿਆ। ਚਿੱਟਾ ਜਾਦੂ ਕਿਹਨੂੰ ਰੋਕਣ ਲਈ ਹੁੰਦਾ? ਟਿੱਡੀ ਦਲ ਨੂੰ, ਠੀਕ ਹੈ, ਪਸ਼ੂਆਂ ਦੀਆਂ ਬਿਮਾਰੀਆਂ ਰੋਕਣ ਲਈ, ਝਗੜੇ ਆਦਿ ਨੂੰ ਰੋਕਣ ਦੇ ਲਈ। ਤੇ ਕਾਲਾ ਜਾਦੂ ਕੀ ਹੁੰਦਾ? ਵੀ ਕਿਸੇ ਨੂੰ ਜਾਨੋਂ ਮਾਰਨਾ, ਉਹਨਾਂ ਦਾ ਮਾਲੀ ਨੁਕਸਾਨ ਕਰਨਾ, ਤਾਂ ਉਹਦੇ ਲਈ ਵਰਤ ਲਿਆ ਜਾਂਦਾ। ਸੋ ਇਹ ਮੋਸਟ ਇੰਪੋਰਟੈਂਟ ਨੇ ਜਿੰਨੇ ਵੀ ਆਪਾਂ ਟੌਪਿਕ ਅੱਜ ਵਾਲੀ ਕਲਾਸ ਦੇ ਵਿੱਚ ਦੇਖੇ ਆ। ਉਮੀਦ ਹੈ ਕਿ ਤੁਹਾਨੂੰ ਇਹ ਕਲਾਸ ਬਹੁਤ ਵਧੀਆ ਲੱਗੀ ਹੋਣੀ ਹੈ ਤੇ ਕਲਾਸ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ, ਸਪੋਰਟ ਕਰੋ, ਤੇ ਇੱਥੋਂ ਹੀ ਫਿਰ ਅੱਗੇ ਆਪਾਂ ਜਿਹੜਾ ਹੈਗਾ ਐਨਰਜੀ ਲੈ ਕੇ, ਤੁਹਾਡੀ ਸਪੋਰਟ ਜਿਹੜੀ ਹੈ ਉਸੇ ਤੋਂ ਐਨਰਜੀ ਮਿਲਦੀ ਹੈ ਇੱਕ ਅਧਿਆਪਕ ਨੂੰ, ਤਾਂ ਉਹ ਫਿਰ ਅੱਗੇ ਜਿਹੜਾ ਹੈਗਾ ਹੋਰ ਵਧੀਆ ਤੋਂ ਵਧੀਆ ਜਿਹੜਾ ਕੰਟੈਂਟ ਆ ਤੁਹਾਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਲਈ ਇੰਨਾ ਹੀ ਰਾਜੇ। ਸੋ ਉਮੀਦ ਹੈ ਕਿ ਤੁਹਾਨੂੰ ਅੱਜ ਦੀਆਂ ਰਸਮ ਰਿਵਾਜ ਜਾਂ ਫਿਰ ਜਾਦੂ ਜਾਂ ਫਿਰ ਆਪਾਂ ਇਸ ਤੋਂ ਪਹਿਲਾਂ ਤਿੱਥ ਤਿਉਹਾਰ ਦੇਖੇ, ਉਹ ਵਧੀਆ ਲੱਗੇ ਹੋਣੇ, ਤਾਂ ਕੁਝ ਨਵੀਂ ਜਾਣਕਾਰੀ ਵੀ ਸਿੱਖਣ ਨੂੰ ਮਿਲੀ ਹੋਣੀ ਹੈ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।